ਸੋ ਸਾਥੀਓ, ਹੱਕ ਮੰਗਿਆ ਨਹੀਂ ਮਿਲਦੇ, ਹੱਕ ਤਾਂ ਖੋਹਣੇ ਪੈਂਦੇ ਨੇ। ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਹੱਕ ਤਾਂ ਜੁੱਤੀ ਨਾਲ ਲੈਣੇ ਪੈਂਦੇ ਆ ਸਾਥੀਓ। ਸੋ
ਜਿਸ ਤਰ੍ਹਾਂ ਨਾਲ ਸਾਡੀ ਜਥੇਬੰਦੀ ਚੱਲਦੀ ਸ਼੍ਰੋਮਣੀ ਰੰਗਰੇਟਾ ਦਲ, ਅੱਜ ਤਾਂ ਚਲੋ ਵਾਹਿਗੁਰੂ ਦੀ ਕਿਰਪਾ ਹੋਈ ਆ, ਬਹੁਤ ਵੱਡਾ ਮਾਣ ਗਿਆਰਾਂ ਨਿਹੰਗ ਸਿੰਘ ਜਥੇਬੰਦੀਆਂ ਨੇ ਬਖਸ਼ਿਸ਼ ਕੀਤਾ ਆ ਸੇਵਾ ਦਾ। ਜੇ ਫੌਜਾਂ ਦਾ ਜਰਨੈਲ ਨਿਰਪੱਖ ਸੋਚਦਾ ਹੋਏਗਾ, ਜਿਸ ਤਰ੍ਹਾਂ ਨਾਲ ਤੁਹਾਡੇ ਕੋਲ ਸਰਦਾਰ ਮਨਜੀਤ ਸਿੰਘ ਜੀ ਮਾਨ ਬੜੇ ਨਿਧੜਕ ਪੱਤਰਕਾਰ ਨੇ। ਮੈਂ ਉਹ ਸਮੇਂ ਦੀ ਵੀ ਇਹਨਾਂ ਦੇ ਨਾਲ ਰਿਹਾ ਜਦੋਂ ਲੋਕ ਸ਼ਾਮ ਨੂੰ ਆਪਣੇ ਘਰਾਂ ਚੋਂ ਬਾਹਰ ਨਹੀਂ ਸੀ ਨਿਕਲਦੇ ਤੇ ਸਾਧਨ ਵੀ ਇੰਨੇ ਸੀਮਤ ਹੁੰਦੇ ਸਨ। ਇਹਨਾਂ ਕੋਲ ਸਕੂਟਰ ਸੀ, ਮੇਰੇ ਕੋਲ ਮੋਟਰਸਾਈਕਲ ਸੀ ਐਨਫੀਲਡ, ਤੇ ਇਕੱਠਿਆਂ ਹੋ ਕੇ ਫਿਰ ਖਬਰਾਂ ਦੇਣ ਜਾਣਾ। ਅੱਜ ਕੱਲ੍ਹ ਤਾਂ ਆ ਸਾਰਾ ਯੁੱਗ ਹੀ ਬਦਲਿਆ ਆ, ਮੋਬਾਈਲ ਤੇ ਵੀ ਭੇਜ ਦਿੰਦੇ ਆਪਾਂ।
ਔਰ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਸਾਡੇ ਸਰਪ੍ਰਸਤ ਸਰਦਾਰ ਜੀ ਐਸ ਸੰਧੂ ਸਾਹਿਬ ਤੋਂ ਇਲਾਵਾ ਸਰਦਾਰ ਬਲਬੀਰ ਸਿੰਘ ਚੀਮਾ ਜੀ, ਸੂਬਾ ਪ੍ਰਧਾਨ ਸ਼੍ਰੋਮਣੀ ਰੰਗਰੇਟਾ ਦਲ ਪੰਜਾਬ, ਚੇਅਰਮੈਨ ਗਿਆਰਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਚੇਅਰਮੈਨ ਭਾਰਤ, ਔਰ ਸਰਦਾਰ ਰਾਮ ਸਿੰਘ ਭੱਟੀ ਜੀ, ਮੁੱਖ ਬੁਲਾਰਾ ਪੰਜਾਬ, ਔਰ ਜਰਨਲਿਸਟ ਪ੍ਰੈਸ ਕਲੱਬ ਦੇ senior vice president Daljit Singh ji Sachdeva Shahkot ਤੋਂ, ਬਲਾਕ ਪ੍ਰੈਜ਼ੀਡੈਂਟ ਗੋਬਿੰਦ ਰਾਮ ਜੀ, ਗੋਬਿੰਦ ਰਾਏ ਜੀ, ਔਰ journalist press club women cell ਦੇ ਚੇਅਰਪਰਸਨ ਬੀਬੀ ਕੁਲਵਿੰਦਰ ਕੌਰ ਜੀ ਫਿਲੌਰ, ਔਰ ਗੁਰਦੀਪ ਸਿੰਘ ਹੀਰਾ ਜੀ ਜਲੰਧਰ ਤੋਂ, ਜਗਦੀਸ਼ ਸਿੰਘ ਜੀ ਮਹੇੜੂ, ਔਰ ਕਪੂਰਥਲੇ ਤੋਂ ਵਿਸ਼ੇਸ਼ ਤੌਰ ਤੇ ਮੇਰੇ ਨਾਲ ਪਹੁੰਚੇ ਨੇ ਰੂਬੀ ਧਾਮੀ ਜੀ, ਦਾਰਾ ਰਾਮ ਸੋਤਾ ਜੀ, ਨੂਰ ਮਹਿਲ ਤੋਂ ਪਾਰਸ ਨਈਅਰ ਜੀ, ਤੀਰਥ ਸੰਧੂ ਜੀ। ਸੋ ਅੱਜ ਸਾਡੇ ਸੀਨੀਅਰ ਪੱਤਰਕਾਰ ਲਖਵਿੰਦਰ ਜੀ, ਜਿਨ੍ਹਾਂ ਤੇ ਕੁਝ ਜਿਹੜੇ ਹੈਂਕੜਬਾਜ਼ ਨੇ ਔਰ ਜਿਹੜੇ ਪੱਤਰਕਾਰੀ ਨੂੰ ਢਾਹ ਲਾਉਣਾ ਚਾਹੁੰਦੇ ਨੇ, ਉਹਨਾਂ ਦੋਗਲੇ ਪੰਛੀਆਂ ਵੱਲੋਂ ਜਿਹੜੀਆਂ ਮਨ ਘੜਤ ਜਿਹੜੀਆਂ ਚਾਲਾਂ ਖੇਡੀਆਂ ਜਾ ਰਹੀਆਂ ਸਾਥੀਓ, ਉਹਨਾਂ ਨੂੰ ਉਹਦੇ ਨੱਕ ਦੇ ਵਿੱਚ ਦਮ ਕਰਨ ਲਈ ਅੱਜ ਅਸੀਂ ਮਹਿਤਪੁਰ ਦੇ ਵਿੱਚ ਇਕੱਤਰ ਹੋਏ ਹਾਂ ਸਾਥੀਓ। ਸੋ ਜਿਹਨਾਂ ਦੀਆਂ ਚਾਲਾਂ ਇਹ ਸਾਥੀਓ ਚਿੱਟਾ ਵੇਚ ਰਹੇ ਨੇ ਔਰ ਸਾਥੀਓ ਇਹ ਇੱਦਾਂ ਦੇ ਗਲਤ ਕੰਮ ਕਰ ਰਹੇ ਨੇ। ਸੋ ਸਾਥੀਓ, ਇਲਜ਼ਾਮ ਲਾਉਣ ਦੇ ਨਾਲ ਜਿਹੜਾ ਉਹ ਸਾਬਤ ਨਹੀਂ ਹੋ ਜਾਣਾ।
ਸੋ ਮੈਂ ਦੱਸਣਾ ਚਾਹੁੰਦਾ ਇਹੋ ਜਿਹੇ ਬਲੂੰਗੜਿਆਂ ਨੂੰ ਬਈ ਸਾਥੀਓ, ਸਾਡੇ ਸਾਥੀ ਜਿਹੜੇ ਸਾਡੇ ਪੱਤਰਕਾਰ ਸਾਥੀ ਨੇ, ਜਿਹੜੇ ਜੁਰਤ ਦੇ ਨਾਲ ਕਲਮ ਆਪਣੀ ਚਲਾਉਂਦੇ ਨੇ, ਜਿਹੜੇ ਜੁਰਤ ਦੇ ਨਾਲ ਲੋਕਾਂ ਦੀ ਸਮਾਜ ਦੀ ਸੇਵਾ ਕਰਦੇ ਨੇ, ਅਗਰ ਸਾਡੇ ਸਾਥੀਓ ਸਾਡੇ ਉੱਪਰ ਤੁਹਮਤ ਲਾਉਣਗੇ ਤੇ ਸਾਥੀਓ ਮੈਂ ਦੱਸਣਾ ਚਾਹੁੰਦਾ, ਉਹਨਾਂ ਦੀ ਧੌਣ ਦੇ ਵਿੱਚ ਸਾਫਾ ਪਾ ਕੇ ਉਹਨਾਂ ਦੇ ਧੌਣ ਤੇ ਗੋਡਾ ਰੱਖਣਾ ਵੀ ਸਾਨੂੰ ਆਉਂਦਾ ਸਾਥੀਓ, ਬੰਦੇ ਦੇ ਪੁੱਤ ਵੀ ਬਣਾਉਣਾ ਆਉਂਦਾ ਆ। ਪਰ ਮੈਂ ਉਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦਾ, ਉਹਨਾਂ ਜ਼ਿਆਦਾ ਮਾਰਗ ਦੇ ਉੱਪਰ ਸਾਨੂੰ ਭੜਕਾਉਣਾ ਚਾਹੁੰਦੇ ਨੇ ਸਾਥੀਓ, ਪਰ ਮੈਂ ਦੱਸਣਾ ਚਾਹੁੰਦਾ ਵੀ ਜਿੰਨੇ ਵੀ ਸਾਡੀ ਸਾਥੀਓ, ਭਾਵੇਂ ਅਸੀਂ ਘੱਟ ਆ, ਲੇਕਿਨ ਅਸੀਂ ਉਹਨਾਂ ਦੇ ਨਾਲ ਲੂੰਬੜਾਂ ਦੇ ਨਾਲ ਜਿਹੜਾ ਅਸੀਂ ਮੁਕਾਬਲਾ ਕਰਨਾ ਜਾਣਦੇ ਆ ਸਾਥੀਓ। ਸਾਡੀ ਗਿਣਤੀ ਘੱਟ ਹੋ ਸਕਦੀ ਆ, ਲੇਕਿਨ ਸਾਡੇ ਵਿੱਚ ਉਹ ਜਜ਼ਬਾ ਆ, ਉਹ ਜਨੂੰਨ ਆ, ਅਸੀਂ ਉਹਨਾਂ ਦਾ ਮੁਕਾਬਲਾ ਜਿਹੜਾ ਕਰਨਾ ਜ਼ਰੂਰ ਜਾਣਦੇ ਆ ਸਾਥੀਓ। ਸੋ ਅੱਜ ਮੈਂ ਇਹੀ ਮੇਰੀ ਅਪੀਲ ਆ ਸਾਥੀਓ ਵੀ ਅਸੀਂ ਨਾ ਤਾਂ ਸਰਕਾਰਾਂ ਦੇ ਪਿੱਠੂ ਬਣ ਕੇ ਜਿਹੜੀ ਲੋਕਾਂ ਦੀ ਸੇਵਾ ਕਰੀਏ, ਨਾ ਪੁਲਿਸ ਅਫਸਰਾਂ ਦੇ ਪਿੱਠੂ ਬਣ ਕੇ ਕਰੀਏ। ਅਸੀਂ ਜੋ ਸਮਾਜ ਦੇ ਵਿੱਚ ਗਲਤ ਹੋ ਰਿਹਾ, ਅਸੀਂ ਉਹਨੂੰ ਜਾਗਰਤ ਕਰੀਏ, ਸਮਾਜ ਨੂੰ ਚੰਗੀ ਸੇਧ ਦਈਏ ਔਰ ਜਿਹੜਾ ਮਾੜੀਆਂ ਖਬਰਾਂ ਆ ਉਹ ਪ੍ਰਕਾਸ਼ਿਤ ਕਰੀਏ, ਤਾਂ ਕਿ ਅਸੀਂ ਸਰਕਾਰਾਂ ਤੱਕ ਉਹ ਜਿਹੜੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਆ ਉਹ ਸਰਕਾਰਾਂ ਤੱਕ ਪਹੁੰਚਾ ਸਕੀਏ। ਪਹਿਲੀ ਗੱਲ ਸਾਥੀਓ, ਜੇ ਤੁਸੀਂ ਜਰਨਲਿਸਟ ਪ੍ਰੈਸ ਕਲੱਬ ਦੇ ਵਿੱਚ ਆਉਣਾ ਚਾਹੁੰਦੇ ਆ ਤੇ ਸਾਥੀਓ ਸਾਨੂੰ ਪ੍ਰੈਸ ਦੀ ਜਿਹੜੀ ਪਰਿਭਾਸ਼ਾ ਜਿਹੜੀ ਸਮਝਣੀ ਚਾਹੀਦੀ ਆ, ਤਾਂ ਹੀ ਅਸੀਂ ਸਮਾਜ ਦੀ, ਅਸੀਂ ਲੋਕਾਂ ਦੀ ਸੇਵਾ ਕਰ ਸਕਦੇ ਆ। ਸੋ ਸਾਥੀਓ, ਮੈਂ ਵਿਸ਼ਵਾਸ ਦੇ ਨਾਲ ਔਰ ਦਾਅਵੇ ਦੇ ਨਾਲ ਕਹਿ ਰਿਹਾ ਵੀ ਪੰਜਾਬ ਦੇ ਵਿੱਚ ਜਿੱਥੇ ਵੀ ਜ਼ਬਰ ਜ਼ੁਲਮ ਹੁੰਦਾ, ਉੱਥੇ ਨਾਲ ਮੇਰੀ ਜਰਨਲਿਸਟ ਪ੍ਰੈਸ ਕਲੱਬ, ਮੇਰੀ ਸਟੇਟ ਬਾਡੀ ਨੇ ਮੇਰੇ ਨਾਲ ਪਹੁੰਚਦੀ ਆ ਔਰ ਮੇਰੇ ਸਤਿਕਾਰਯੋਗ ਵੱਡੇ ਵੀਰ ਸਲਵਾ ਸਰਦਾਰ ਬਲਵੀਰ ਸਿੰਘ ਚੀਮਾ ਜੀ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੋਹਰਲੀ ਕਤਾਰ ਦੇ ਵਿੱਚ ਖੜੇ ਹੁੰਦੇ ਆ। ਮੈਨੂੰ ਪ੍ਰਾਊਡ ਹੈ ਆਪਣੀ ਟੀਮ ਤੇ, ਮੈਨੂੰ ਮਾਣ ਹੈ ਆਪਣੀ ਟੀਮ ਤੇ, ਮੈਨੂੰ ਮਾਣ ਆ ਮਹਿਤਪੁਰ ਦੀ ਟੀਮ ਤੇ ਸਾਥੀਓ। ਸੋ ਤੁਸੀਂ ਇੱਕ ਅੱਜ ਲੋੜ ਆ ਆਪਾਂ ਨੂੰ ਇੱਕ ਪ੍ਰੈਸ਼ਰ ਗਰੁੱਪ ਬਣਾਉਣ ਦੀ, ਅੱਜ ਲੋੜ ਆ ਆਪਾਂ ਨੂੰ ਇੱਕ ਯੂਨਿਟੀ ਬਣਾਉਣ ਦੀ, ਅੱਜ ਲੋੜ ਆ ਆਪਾਂ ਨੂੰ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਸਾਥੀਓ। ਜਿੱਦਣ ਸਾਡੀ ਸਾਡਾ ਏਕਾ ਹੋ ਗਿਆ, ਸਾਡੀ ਯੂਨਿਟੀ ਹੋ ਗਈ ਔਰ ਸਾਡੇ ਅਸੀਂ ਇੱਕ ਝੰਡੇ ਥੱਲੇ ਇਕੱਠੇ ਹੋ ਗਏ, ਤਾਂ ਸਾਥੀਓ ਮੈਂ ਛੇਤੀ ਨੂੰ ਵਿਸ਼ਵਾਸ ਦਵਾਉਣਾ, ਉਦਣ ਇੱਕ ਨਵੀਂ ਕ੍ਰਾਂਤੀ ਜਿਹੜੀ ਮਹਿਤਪੁਰ ਦੇ ਵਿੱਚ ਆ ਜੂਗੀ।
ਸੰਬੰਧਿਤ ਹੈਗਾ ਸਾਈਬਰ ਪੁਲਿਸ ਸਟੇਸ਼ਨ, ਜੋ ਲਾਅ ਦਾ ਪ੍ਰੋਸੈਸ ਹੈਗਾ, ਉਵੇਂ ਜਿਹੜੇ ਜਿਹੜੇ ਉਹਦੇ ਤੇ ਗਿਲਟੀ ਹੋਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ। ਜਿਹੜਾ ਦੂਸਰਾ ਗੱਲ ਕੀਤੀ ਸੀ ਵੀ ਸ਼ਾਇਦ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਹੈ, ਮੇਰੇ ਲੈਵਲ ਤੇ ਨਾ ਅੱਜ ਪ੍ਰੈਸ਼ਰ ਹੈ, ਨਾ ਜ਼ਿੰਦਗੀ 'ਚ ਪਹਿਲਾਂ ਸੀ ਤੇ ਨਾ ਕੋਈ ਗਾਂਹ ਨੂੰ ਹੈ। ਮੈਨੂੰ ਤੁਹਾਡਾ ਵੀ ਕੋਈ ਪ੍ਰੈਸ਼ਰ ਨਹੀਂ, ਮੈਨੂੰ ਕੰਮ ਨਾਲ ਪ੍ਰੈਸ਼ਰ ਹੈ, ਜਿਹੜਾ ਕੰਮ ਜੈਨੂਅਨ ਜ਼ਰੂਰ ਕਰਕੇ ਦੇਣਾ। ਠੀਕ ਹੈ ਜੀ। ਅੱਗੇ ਤੋਂ ਵੀ ਤੁਹਾਨੂੰ, ਅੱਜ ਤੁਸੀਂ ਕੰਮ ਛੱਡ ਕੇ ਆਏ ਆ, ਜਦੋਂ ਵੀ ਕੋਈ ਇਹੋ ਜਿਹੀ ਤੁਹਾਨੂੰ ਗੱਲ ਲੱਗਦੀ ਹੈ, ਡਾਇਰੈਕਟਲੀ ਇੱਕ ਸੱਜਣ ਦਾ ਸੁਨੇਹਾ ਤੇ ਸੌ ਸੱਜਣ ਦਾ ਸੁਨੇਹਾ ਸੇਮ ਹੈ, ਤੇ ਉਹਨਾਂ ਨਾਲ ਭਾਈਚਾਰੇ ਦੇ ਇੱਕ ਦੂਜੇ ਨੂੰ ਆਉਣਾ ਪੈਂਦਾ। ਤਕਰੀਬਨ ਸਾਰੇ ਵਸਨੀਕ ਨੂੰ, ਜਿਹੜੇ ਲੋਕਲ ਹੈਗੇ, ਪ੍ਰਧਾਨ ਜੀ ਨੂੰ ਤੇ ਮੇਰੇ ਕੰਮ ਬਾਰੇ ਦੀ ਨੌਲੇਜ ਹੈਗੀ ਹੈ। ਤੇ ਬਿਲਕੁਲ ਵੀ ਤੁਸੀਂ ਵਰੀ ਨਹੀਂ ਕਰਨਾ ਵੀ ਕਿਸੇ ਨਾਲ ਕੋਈ ਬੇਨਕੀ ਤੁਹਾਡੇ ਨਾਲ ਜਾਂ ਤੁਹਾਡੇ ਦੁਆਰਾ ਕਿਸੇ ਨਾਲ ਹੋ ਜੂ। ਐਨ ਲਾਅ ਨੂੰ ਇੰਪਲੀਮੈਂਟ ਕਰਨਾ ਹੀ ਬੇਸਿਕ ਸਾਡੀ ਡਿਊਟੀ ਹੈ। ਕਿਉਂ ਕਿਸੇ ਰਿਸਪੈਕਟਡ ਬੰਦੇ ਨੂੰ, ਆਮ ਸ਼ਹਿਰੀ ਨੂੰ ਕਿਉਂ ਕੋਈ ਲੋਕੀ ਹਰਾਸ ਕਰੇ, ਕਿਉਂ ਉਹਨੂੰ ਇਨਸਲਟ ਕਰੇ, ਇਹ ਅਸੀਂ ਬਰਦਾਸ਼ਤ ਵੈਸੇ ਹੀ ਨਹੀਂ ਕਰਦੇ।
ਠੀਕ ਹੈ, ਤੇ ਬਿਲਕੁਲ ਪ੍ਰੋਪਰ ਵੇ ਨਾਲ ਕਾਰਵਾਈ ਜਿਹੜੀ ਬਣਦੀ ਹੋ ਜੂ। ਹੋ ਸਕਦਾ ਘੰਟਾ ਲੇਟ ਹੋ ਜਾਏ ਕਿਉਂਕਿ ਆਪਾਂ ਸਾਈਬਰ ਤੋਂ ਕਰਾਉਣੀ ਹੈ ਤੇ ਹੋ ਜਾਣੀ ਹੈ।
ਔਰ ਅਸੀਂ ਵੀ ਸਾਰੇ ਆਪ ਜੀ ਨੂੰ ਵਿਸ਼ਵਾਸ ਦਿਵਾਉਂਦੇ ਵੀ ਗਲਤ ਬੰਦਾ ਜਿਹੜਾ ਗਲਤ ਅਨਸਰ ਆ, ਅਸੀਂ ਉਹਦੀ ਸਪੋਰਟ ਨਹੀਂ ਕਰਦੇ ਜੀ। ਔਰ ਜਿਹੜਾ ਕੋਈ ਚੰਗਾ ਜਿਹੜਾ ਕੋਈ ਚੰਗਾ ਹੋਊਗਾ, ਚੰਗਾ ਜੈਨੂਅਨ ਜਿਹੜਾ ਪਰਸਨ ਹੋਊਗਾ, ਅਸੀਂ ਉਹਦੀ ਸਪੋਰਟ ਜ਼ਰੂਰ ਕਰਦੇ ਹਾਂ ਸਰ, ਔਰ ਗਲਤ ਬੰਦੇ ਦੀ ਜਿਹੜੀ ਅਸੀਂ ਸਪੋਰਟ ਨਹੀਂ ਕਰਦੇ।
ਕਰਨੀ ਨਹੀਂ ਚਾਹੀਦੀ। ਹਾਂ, ਨਹੀਂ ਕਰਨੀ। ਦੇਖੋ, ਇਹ ਸੁਸਾਇਟੀ ਹੈ।